Ferozepur police ਨੇ ਇੱਕ ਨਸ਼ਾ ਤਸਕਰ ਨੂੰ ਪੰਦਰਾਂ ਕਿਲੋ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਪ੍ਰੈਸ ਕਾਨਫਰੰਸ ਕਰਦਿਆਂ ਡੀਆਈਜੀ ਹਰਮਨਵੀਰ ਸਿੰਘ ਗਿੱਲ ਦਾ ਕਹਿਣਾ ਹੈ ਕਿ ਇੱਕ ਮੁਖਬਰੀ ਤਹਿਤ ਨਸ਼ਾ ਤਸਕਰ ਰਮੇਸ਼ ਕੁਮਾਰ ਨੂੰ ਪੰਦਰਾਂ ਕਿਲੋ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੱਲ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ, ਬੜੀ ਇੱਕ ਆਊਟਸਟੈਂਡਿੰਗ ਰਿਕਵਰੀ ਕੀਤੀ ਗਈ ਹੈ। ਇਹਦੇ ਤੇ ਪਹਿਲਾਂ ਵੀ ਪੰਜ ਮੁਕੱਦਮੇ ਨੇ, ਇੱਕ ਦਿੱਲੀ ਦੇ ਵਿੱਚ ਵੀ ਇਹਦੇ ਤੇ ਮੁਕੱਦਮਾ ਦਰਜ ਆ, ਚਾਰ ਸੌ ਵੀਹ ਦੇ ਵੀ ਮੁਕੱਦਮੇ ਦਰਜ ਨੇ, ਐਨਡੀ ਦੇ ਵੀ ਮੁਕੱਦਮੇ ਦਰਜ ਨੇ। ਸੋ ਇਹ ਇੱਕ ਜਿਹੜੀ ਪਾਰਟੀ ਸੀਗੀ, ਜਿਹਨੂੰ ਡਿਸਟ੍ਰਿਕਟ ਦੇ ਮੋਨੀਟਰਿੰਗ ਜਿਹੜੀ ਸੀਗੀ, ਕਰਨ ਡੀਐਸਪੀ ਦਿਹਾਤੀ ਔਰ ਖਰੀਦਦਾਰ ਸੀਗੇ, ਉਹਨਾਂ ਨੇ ਇਹਨੂੰ ਅਪਰੋਚ ਕਰਨਾ ਸੀ ਤੇ ਇਹਨੇ ਅੱਗੇ ਉਹਨਾਂ ਨੂੰ ਇਹ ਸੇਲ ਆਫ ਕਰਨੀ, ਔਰ ਉੱਥੇ ਪੁਲਿਸ ਨੇ ਬੜੇ ਟਾਈਮਲੀ ਸਾਰੀ ਜੋ ਇਹਨਾਂ ਦੀ ਇਨਫੋਰਮੇਸ਼ਨ IT ਔਰ ਹਿਊਮਨ ਇੰਟੈਲੀਜੈਂਸ ਦੇ ਹਿਸਾਬ ਦੇ ਨਾਲ ਚੱਲ ਰਹੇ ਸੀ, ਔਰ ਉੱਥੇ ਜਾ ਕੇ ਇਹਨੂੰ ਦਬੋਚਣ 'ਚ ਤੇ ਪੂਰੀ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਏ। ਔਰ ਇਹਦੇ ਅਸੀਂ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਵੀ ਕੰਮ ਕਰ ਰਹੇ ਹਾਂ, ਔਰ ਫਰਦਰ ਜਿਹੜੀ ਕੋਈ ਹੋਰ ਰਿਕਵਰੀਜ਼ ਔਰ ਹੋਰ ਅਰੈਸਟ ਇਸ ਮੁਕੱਦਮੇ ਦੇ ਵਿੱਚ ਆ, ਉਹ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਹੋ ਸਕਦੀਆਂ।
ਸਰ, ਲਿਖਿਆ ਜੀ ਬਾਹਰਲੇ ਜ਼ਿਲ੍ਹਿਆਂ ਤੋਂ ਲੈ ਕੇ ਆਉਂਦਾ ਸੀ, ਕੋਈ ਜ਼ਿਲ੍ਹਾ ਆਇਡੈਂਟੀਫਾਈ ਹੋਇਆ ਸਰ, ਕਿਹੜੇ ਜ਼ਿਲ੍ਹੇ ਤੋਂ ਸੀ?
ਐਡਜੋਇਨਿੰਗ ਡਿਸਟ੍ਰਿਕਟਸ ਨੇ ਜੀ, so it's a part of investigation also, so adjoining districts.
ਉਹਦੇ ਜਿਹੜੇ ਸਰ ਮਾਮਲੇ ਆ ਜੀ ਪਿਛਲੇ ਪੁਰਾਣੇ, ਉਹਨਾਂ 'ਚ ਕੀ ਸਥਿਤੀ ਹੈ ਸਰ? ਇਹਨਾਂ 'ਚ ਕੋਰਟ 'ਚ ਨੇ ਮਾਮਲੇ ਔਰ
ਮੁਕੱਦਮੇ ਕੁਛ ਇੱਕ ਦੇ ਜਿਹੜੇ ਅੰਡਰ ਟਰਾਇਲ ਨੇ, ਕੁਛ ਗਵਾਹੀਆਂ ਤੇ ਨੇ, ਸੋ ਵੱਖ-ਵੱਖ ਸਟੇਟਸ ਹੈਗਾ ਇਹਨਾਂ ਦਾ ਵੱਖ-ਵੱਖ ਕੋਰਟਸ ਦੇ ਵਿੱਚ।
ਜ਼ਮਾਨਤਾਂ ਤੇ ਚੱਲ ਰਿਹਾ ਜੀ?
ਜ਼ਮਾਨਤਾਂ ਦੇ।
ਸਰ, ਇਹਨੇ ਮੰਗਵਾਈ ਕਿੱਥੋਂ, ਦੱਸਿਆ ਕੁਛ ਇਹਦੇ ਬਾਰੇ ਕੁਛ?
ਫਿਲਹਾਲ ਜੀ ਉਹ ਜਿੱਥੇ ਵੀ ਇਹਨੇ ਮੰਗਵਾਈ ਆ, ਉਹ ਬੈਕਵਰਡ ਲਿੰਕੇਜ ਜਿਹੜੀ ਉਹਨੂੰ ਅਸੀਂ ਜੋੜ ਰਹੇ ਹਾਂ ਔਰ ਪਾਰਟ ਆਫ ਇਨਵੈਸਟੀਗੇਸ਼ਨ ਇਸ ਲੈਵਲ ਤੇ ਡਿਸਕਲੋਜ਼ ਕਰਾਂਗੇ ਤੇ ਮੁਲਜ਼ਮਾਂ ਨੂੰ ਇਹਦਾ ਫਾਇਦਾ ਹੋ ਸਕਦਾ। So we are working on on it.
ਮੇਰਾ ਕੁਛ ਸਵਾਲ ਉਹ ਪਾਕਿਸਤਾਨ ਤੋਂ ਤਾਂ ਨਹੀਂ ਮੰਗਵਾਈ ਗਈ ਜੀ?
Sir, ਆਈ ਤਾਂ ਪਾਕਿਸਤਾਨ ਤੋਂ ਹੀ ਹੋਣੀ ਹੈ ਜੀ, ਆਈ ਤਾਂ ਉੱਧਰੋਂ ਹੀ।
ਹਾਂ, ਹੈ ਤਾਂ ਕ੍ਰਾਸ ਬਾਰਡਰ ਹੀ ਆ, ਪਰ ਇਹਦਾ ਉਧਰਲੇ ਬਾਰਡਰ ਦੇ ਉਧਰ ਕਿਹੜੇ ਸਮਗਲਰ ਨਾਲ ਲਿੰਕ ਸੀਗਾ, ਇਹਦੇ ਵਿੱਚ ਦਰਮਿਆਨ ਇਹਦੇ ਉਧਰਲੇ ਬੰਦੇ ਜਿਹੜੇ ਬੰਦੇ ਨੇ ਭੇਜੀ ਆ, ਇੱਧਰ ਡਾਇਰੈਕਟ ਉਹ ਇਹ ਹੈਂਡਲਰ ਸੀਗਾ ਜਾਂ ਇਹਨੂੰ ਕਿਸੇ ਤੋਂ ਅੱਗੇ ਮਿਲੀ ਹੈ, ਸੋ ਇਹ ਸਾਰਾ ਵਰਕਆਊਟ ਕਰ ਰਹੇ ਹਾਂ।
ਤਾਂ ਸਰ, ਇਹ ਜਿਹੜੀ ਜਿੰਨੀ ਵੀ